ਸਲਾਨਾ ਮੇਲਾ ਬਾਬਾ ਮੀਆਂ ਮਾਮਲੀ ਸ਼ਾਹ ਜੀ ਪਿੰਡ ਕਾਕੜ ਕਲਾਂ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰ ਰਿਪੋਰਟ ਹਰਪਾਲ ਸਿੰਘ ਜੱਜ।
ਜੈਕਾਰਾ ਬਾਬਾ ਮੀਆਂ ਮਾਮਲੀ ਸ਼ਾਹ ਜੀ ਦਾ।
ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਕਾਕੜ ਕਲਾਂ ਵਿਖੇ ਸਾਲਾਨਾ ਜੋੜ ਮੇਲਾ ਮੀਆਂ ਮਾਮਲੇ ਸ਼ਾਹ ਜੀ ਦੇ ਦਰਬਾਰ ਤੇ ਬਹੁਤ ਸ਼ਾਨਦਾਰ ਹੋ ਰਿਹਾ ਹੈ। ਇਸ ਬਾਰੇ ਕੀ ਕਹਿਣਾ ਹੈ?
ਇਹ ਹਰ ਸਾਲ ਬਾਬਾ ਜੀ ਦੇ ਦਰਬਾਰ ਦੇ ਉੱਤੇ ਸੰਗਤਾਂ ਜੋ ਵੀ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰਦੇ ਆ ਦਰਬਾਰ ਦੇ ਉੱਤੇ, ਬਾਬਾ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਨਮ- ਮਨੋਕਾਮਨਾਵਾਂ ਪੂਰੀਆਂ ਕਰਦੇ ਆ ਔਰ ਸਾਰੇ ਰਲ ਮਿਲ ਕੇ ਦਰਬਾਰ ਤੇ ਸੇਵਾਵਾਂ ਨਿਭਾਉਂਦੇ ਆ। ਔਰ ਇਸ ਤਰ੍ਹਾਂ ਹਰ ਸਾਲ ਖੁਸ਼ੀਆਂ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਉੱਤੇ ਇਹ ਹਰ ਸਾਲ ਮੇਲਾ ਕਰਵਾਇਆ ਜਾਂਦਾ ਹੈ।
ਹਰ ਸਾਲ ਦੀ ਤਰ੍ਹਾਂ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਕੀਤੇ ਜਾਂਦੇ ਨੇ, ਪਰ ਸੰਗਤਾਂ ਵਾਸਤੇ ਇਸ ਸਾਲ ਕਿਹੜੇ-ਕਿਹੜੇ ਖਾਸ ਪ੍ਰਬੰਧ ਕੀਤੇ ਜੀ?
ਇਸ ਸਾਲ ਜਿੱਦਾਂ ਪਹਿਲਾਂ ਲੰਗਰ ਦੀ ਸੇਵਾ ਜਦੋਂ ਕਰਦੇ ਹੁੰਦੇ ਸੀ, ਮੀਂਹ ਦੇ ਕਾਰਨ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਫਿਰ ਅਹ, ਕੁਝ ਸਾਡੇ ਐਨ ਆਰ ਆਈ ਵੀਰ, ਜਿੱਦਾਂ ਸਰਦਾਰ ਜੋਗਿੰਦਰ ਸਿੰਘ ਜੀ ਢਿੱਲੋਂ ਸਾਹਿਬ, ਇਹਨਾਂ ਨੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਤੇ ਦਰਬਾਰ ਦੇ ਬਿਲਕੁਲ ਸਾਹਮਣੇ ਜੋ ਲੰਗਰ ਹਾਲ ਦੀ ਵਿਵਸਥਾ ਕੀਤੀ ਗਈ ਆ, ਲਗਭਗ ਤਕਰੀਬਨ ਅੱਠ ਨੌਂ ਮਰਲਿਆਂ ਦੇ ਵਿੱਚ ਜਿਹੜਾ ਉਹ ਲੰਗਰ ਹਾਲ ਦੀ ਬਿਲਡਿੰਗ ਤਿਆਰ ਕੀਤੀ ਗਈ ਆ। ਔਰ ਉਸ ਦਾ ਜਿਹਦੇ ਵੀ ਮੀਂਹ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਆ ਤੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਾਨੂੰ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਜੀ। ਇਹ ਜਦੋਂ ਤੋਂ ਬਾਬਾ ਮੀਆਂ ਮਾਮਲੀ ਸ਼ਾਹ ਸਰਕਾਰ ਦਾ ਦਰਬਾਰ ਸਜਿਆ ਜੀ, ਉਸ ਤੋਂ ਲੈ ਕੇ ਅੱਜ ਤੱਕ ਜੋ ਵੀ ਸੰਗਤਾਂ ਜਿਹੜੀਆਂ ਸਦਾ ਹੀ ਉਤਸ਼ਾਹ ਦੇ ਨਾਲ ਮੇਲੇ ਦੇ ਵਿੱਚ ਜੋ ਸੰਗਤਾਂ ਜਿਹੜੀਆਂ ਆਣ ਕੇ ਨਤਮਸਤਕ ਹੁੰਦੀਆਂ ਜੀ।
ਜੇ ਗਾਇਕਾਂ ਦੀ ਗੱਲ ਕਰੀਏ, ਅੱਜ ਕਿਹੜੇ-ਕਿਹੜੇ ਗਾਇਕ ਹਾਜ਼ਰੀ ਭਰ ਰਹੇ ਨੇ?
ਅੱਜ ਦੀ ਜੋ ਰਾਤ ਅਹ, ਮਹਿਫਲ ਕੀਤੀ ਗਈ ਸੀ, ਉਸ ਦੇ ਵਿੱਚ ਮਕਸੂਦ ਖਾਨ ਜੀ, ਉਹਨਾਂ ਨੇ ਹਾਜ਼ਰੀ ਭਰੀ ਸੀ ਤੇ ਅੱਜ ਸਵੇਰ ਮਹਿਫਲ ਹੋਈ ਆ ਜੀ, ਉਹਦੇ ਵਿੱਚ ਸਰਬਜੀਤ ਕਵਾਲ, ਉਹਨਾਂ ਨੇ ਹਾਜ਼ਰੀ ਦਿੱਤੀ ਆ। ਔਰ ਹੁਣ ਸੰਗਰਾਮ ਹੰਜਰਾ ਜੀ ਔਰ ਪੰਮਾ ਡੂਮੇਵਾਲ, ਉਹਨਾਂ ਨੇ ਹਾਜ਼ਰੀ ਦੇਣੀ ਹੈ ਜੀ।
ਠੀਕ ਹੈ ਜੀ। ਜੇ ਗੱਲ ਕਰਦੇ ਐਨ ਆਰ ਆਈ ਵੀਰਾਂ ਦੀ, ਐਨ ਆਰ ਆਈ ਵੀਰਾਂ ਤੇ ਸਮੂਹ ਗ੍ਰਾਮ ਪੰਚਾਇਤ ਤੇ ਸਮੂਹ ਸੰਗਤ ਦਾ ਤਾਂ ਜੀ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਇਹ ਮੇਲੇ ਜਿੱਦਾਂ ਪਿੰਡਾਂ ਦੇ ਵਿੱਚ ਕੰਮ ਕੰਮਕਾਰ ਕਰਕੇ ਇੰਨਾ ਪੈਸਾ ਇਕੱਠਾ ਕਰਨਾ ਬਹੁਤ ਔਖਾ ਹੈ। ਸਾਡੇ ਨਗਰ ਦੇ ਵਿੱਚ ਬਾਬਾ ਜੀ ਨੇ ਇੰਨੀ ਕੁ ਕਿਰਪਾ ਕੀਤੀ ਆ, ਹਰ ਕੰਟਰੀ ਦੇ ਵਿੱਚ ਤਕਰੀਬਨ ਜਿੱਦਾਂ ਇੰਗਲੈਂਡ, ਅਮਰੀਕਾ, ਮਨੀਲੇ ਦੇ ਵਿੱਚ ਬਹੁਤ ਸੰਗਤ ਗਈ ਆ ਜੀ, ਕੈਨੇਡਾ ਦੇ ਵਿੱਚ ਬਹੁਤ ਸਾਡੇ ਵੀਰ ਗਏ ਆ। ਸਾਰੇ ਹੀ ਬੜੇ ਉਤਸ਼ਾਹ ਦੇ ਨਾਲ ਜੋ ਮਾਇਆ ਦਾ ਸਹਿਯੋਗ ਦਿੰਦੇ ਆ। ਜਦੋਂ ਵੀ ਅਸੀਂ ਉਹਨਾਂ ਨੂੰ ਫੋਨ ਕਰਦੇ ਆ, ਉਹ ਹਰ ਤਰ੍ਹਾਂ ਦੀ ਸਹਾਇਤਾ ਸਾਨੂੰ ਦਿੰਦੇ ਆ। ਬੜੇ ਉਤਸ਼ਾਹ ਨਾਲ ਸੇਵਾ ਕਰਦੇ ਆ ਜੀ ਉਹ ਸਾਰੇ।
ਠੀਕ ਹੈ ਜੀ। ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਯੂਥ, ਨੌਜਵਾਨ ਦੇਖ ਰਿਹਾ ਹੈ, ਸੁਣ ਰਿਹਾ ਹੈ, ਕੀ ਸੰਦੇਸ਼, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਮੈਸ ਅਸੀਂ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝਦੇ ਕਿ ਅਸੀਂ ਉਹਨਾਂ ਨੂੰ ਕੋਈ ਮੈਸੇਜ ਦੇ ਸਕੀਏ, ਪਰ ਮੈਂ ਉਹਨਾਂ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਅਸੀਂ ਲੰਗਰ ਹਾਲ ਦੇ ਵਿੱਚ ਸੇਵਾ ਕੀਤੀ ਸੀ, ਇਸੇ ਤਰ੍ਹਾਂ ਜਿਹੜਾ ਆ ਬਾਬਾ ਜੀ ਦਾ ਰੋਜ਼ਾ ਅਸੀਂ ਤਿਆਰ, ਰੋਜ਼ੇ ਦੀ ਸੇਵਾ ਸ਼ੁਰੂ ਕਰਨ ਲੱਗੇ ਆ। ਮੇਲੇ ਤੋਂ ਬਾਅਦ ਵਿੱਚ ਜੋ ਪ੍ਰਬੰਧਕ ਸਾਰੇ ਰਲ ਕੇ ਸਲਾਹ ਕਰਾਂਗੇ ਵੀ ਇਹ ਰੋਜ਼ੇ ਦੀ ਸੇਵਾ ਜਾਂ ਰੋਜ਼ੇ ਦਾ ਮਾਡਲ ਕਿਸ ਤਰੀਕੇ ਦੇ ਨਾਲ ਅਸੀਂ ਤਿਆਰ ਕਰਵਾਉਂਦੇ ਆ। ਉਸ ਰੋਜ਼ੇ ਦੇ ਜਿਹੜੀ ਸੇਵਾ ਦੇ ਵਿੱਚ ਸਾਰੇ ਵੀਰ ਵੱਧ ਤੋਂ ਵੱਧ ਯੋਗਦਾਨ ਪਾਉਣ, ਤਾਂ ਜੋ ਬਾਬਾ ਜੀ ਦਾ ਰੋਜ਼ਾ ਇੰਨਾ ਕੁ ਸ਼ਾਨਦਾਰ ਹੋਵੇ ਕਿ ਜਿੱਦਾਂ ਸੰਗਤ ਮੇਲੇ ਦੇ ਦਰਸ਼ਨ ਕਰਨ ਆਉਂਦੀ ਆ, ਇੱਦਾਂ ਹੀ ਬਾਬਾ ਜੀ ਦੇ ਰੋਜ਼ੇ ਦੇ ਦਰਸ਼ਨ ਕਰਨ ਆਇਆ ਕਰਨ।
ਠੀਕ ਹੈ। ਸੰਗਤਾਂ ਜੀ ਦਾ ਦਰਸ਼ਨ ਕਰਨ ਵਾਸਤੇ ਨੇ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਦੀਆਂ ਨੇ, ਕਿਹੜੇ ਕਿਹੜੇ ਸ਼ਹਿਰਾਂ ਤੋਂ ਆਉਂਦੀਆਂ ਨੇ?
ਇੱਥੇ ਤਕਰੀਬਨ ਲਾਗੇ ਲਾਗੇ ਦੇ ਸੱਠ ਸੱਤਰ ਪਿੰਡਾਂ ਦੇ ਵਿੱਚੋਂ ਜਿਹੜੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਨੇ, ਔਰ ਜਿੱਦਾਂ ਜਿੱਦਾਂ ਦੇ ਵੀ ਮਨ ਦੇ ਵਿੱਚ ਮਨਸ਼ਾ ਰੱਖ ਕੇ, ਮੁਰਾਦ ਰੱਖ ਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਸੰਗਤਾਂ ਆਉਂਦੀਆਂ ਨੇ, ਸਾਰਿਆਂ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਆ। ਤਾਂ ਹੀ ਸੰਗਤਾਂ ਜਿਹੜੀਆਂ ਆਣ ਕੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦੀਆਂ ਜੀ।
ਤੇਰੇ ਨਾਲ ਨਸੀਬ ਨਹੀਂ ਜ਼ਿੰਦਗੀ ਦਾ ਸਾਥ ਵੇ, ਤੇਰੇ ਬਿਨਾਂ ਦਿਲ ਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਮੜੀਆਂ ਦੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਨਗਰ ਵਾਸੀਆਂ ਦਾ, ਭੈਣਾਂ ਭਰਾਵਾਂ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਪੀਰ ਬਾਬਾ ਮੀਆਂ ਮੌਲੀ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ। ਸਾਡੇ ਐਨ ਆਰ I ਭਰਾ ਸਾਡੇ ਪਿੰਡਾਂ ਇਲਾਕਾ ਨਿਵਾਸੀ ਬਹੁਤ ਸਹਿਯੋਗ ਦਿੰਦੇ ਨੇ, ਜੋ ਕਿ ਪਿੰਡ ਦਾ ਭਾਈਚਾਰਾ, ਪਿੰਡ ਦੀ ਸੱਭਿਅਤਾ ਬਚੀ ਹੋਈ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਚੈਨਲ ਵਾਲੇ ਭਰਾਵਾਂ ਦਾ ਵੀ, ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ ਹੈ, ਬਹੁਤ ਧੰਨਵਾਦ ਕਰਦੇ ਹਾਂ। ਔਰ ਜੋ ਧਾਰਮਿਕ ਮੇਲੇ, ਜਾਗਰਣ, ਸਤਸੰਗ ਜਾਂ ਕੋਈ ਵੀ ਪਿੰਡ ਦੇ ਵਿੱਚ ਸਤਸੰਗ ਚਲਾਇਆ ਜਾਂਦਾ ਹੈ, ਉਹ ਇੱਕ ਪਿੰਡ ਨੂੰ ਜੋੜਨ ਵਾਸਤੇ, ਭਾਈਚਾਰੇ ਜੋੜਨ ਵਾਸਤੇ ਹੁੰਦਾ ਹੈ। ਅਸੀਂ ਧੰਨਵਾਦ ਕਰਦੇ ਪਿੰਡ ਦੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲਾ ਬਹੁਤ ਕਮੇਟੀ ਵਧੀਆ, ਪੰਚਾਇਤ ਬੜੀ ਨਗਰ ਦੀ ਸਾਰੀ ਵਧੀਆ ਆ। ਮੇਲਾ ਬਹੁਤ ਧੂਮਧਾਮ ਨਾਲ ਹੁੰਦਾ ਵਾ, ਸੰਗਤ ਆਉਂਦੀ ਮੀਆਂ ਮਾਮਲੀ ਦਾ ਮੇਲਾ।
ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਆ।
ਵੀਰੇ, ਜਦੋਂ ਇਸ਼ਕ ਹੁੰਦਾ ਹੈ, ਬੇਸ਼ੁਮਾਰ ਹੁੰਦਾ ਹੈ।
ਦੋ ਕਲਾਕਾਰ ਸਾਥੀ ਆ ਕਮੇਟੀ, ਪੰਚਾਇਤ ਦਾ ਸਹਿਯੋਗ ਆ ਸਾਰੀ ਦਾ, ਐਨ ਆਰ ਵੀਰਾਂ ਦਾ ਸਹਿਯੋਗ ਆ ਬਹੁਤ ਬਹੁਤ ਜ਼ਿਆਦਾ।
ਜਦੋਂ ਖਿੱਲਰਦਾ ਨਾ, ਮੇਰੇ ਨੋਟਾਂ ਵਾਂਗ ਖਿੜ ਜਾਂਦਾ।
ਵਧੀਆ ਤੁਹਾਡੇ ਚੈਨਲ ਤੋਂ ਬਹੁਤ ਲੋਕੀ ਵੇਖਦੇ ਆ, ਹਰੇਕ ਬੰਦਾ ਹੀ ਵੇਖਦਾ ਆ। ਬਹੁਤ ਵਧੀਆ ਤੁਹਾਡਾ ਚੈਨਲ ਆ।
Thank you so much ਭਾਈ।
ਇਸ ਵਾਰ ਬਾਬਾ ਮੀਆਂ ਮਾਮਲੀ ਸ਼ਾਹ ਦੀ ਦਰਗਾਹ ਤੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸੱਭਿਆਚਾਰ ਮੇਲਾ ਬਹੁਤ ਵਧੀਆ ਢੰਗ ਨਾਲ ਕਰਵਾ ਰਹੇ ਹਾਂ। ਇਹ ਨੌਜਵਾਨ ਸਭਾ ਕਮੇਟੀ ਸਾਡੇ ਨਾਲ ਤੁਰਦੀ ਆ। ਬਹੁਤ ਵਧੀਆ ਢੰਗ ਨਾਲ ਅਸੀਂ ਮੇਲਾ ਕਰਵਾ ਰਹੇ ਹਾਂ, ਜਿਹਦੇ ਵਿੱਚ ਕਲਾਕਾਰ ਸੰਗਰਾਮ ਹਜਰਾ ਜੀ, ਪੰਮਾ ਦੂਮੇ ਵਾਲੀਆ ਜੀ ਹਾਜ਼ਰੀ ਲਗਾਉਣਗੇ ਆਪਣੀ। ਬਾਕੀ ਸਾਡੇ ਨਗਰ ਦਾ ਬਹੁਤ ਸਾਥ ਹੈ, ਐਨ ਆਰ I ਭਰਾਵਾਂ ਦਾ ਬਹੁਤ ਸਾਥ ਹੈ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਮੇਲੇ ਨੂੰ ਦੇਖਦੇ ਹੋਏ?
ਸੰਗਤਾਂ ਇਕੱਠ ਹੁੰਦਾ ਹਰੇਕ ਸਾਲ, ਅਸੀਂ ਨਵੇਂ ਤੋਂ ਨਵਾਂ ਸਿੰਗਰ ਤੇ ਸੰਗਤਾਂ ਮੱਥਾ ਟੇਕਦੀਆਂ ਆ ਕੇ ਮਾਮਲੀ ਸ਼ਾਹ ਦੀ ਦਰਗਾਹ ਤੇ, ਸੁੱਖਣਾ ਪੂਰੀਆਂ ਹੁੰਦੀਆਂ ਲੋਕਾਂ ਦੀਆਂ।
ਐਨਆਰਆਈ ਵੀਰੇ ਵੀਰਾਂ ਵੱਲੋਂ ਵੀ ਪੂਰਾ ਠੋਕ ਕੇ ਸਹਿਯੋਗ ਮਿਲਦਾ।
N R I N R I ਭਰਾਵਾਂ ਦੇ ਸਹਿਯੋਗ ਨਾਲ ਜੋ ਹੋ ਰਿਹਾ, ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੋ ਰਿਹਾ। ਇੱਥੋਂ ਕੁਛ ਤਾਂ ਅਸੀਂ thank ਮੈਂ thank you ਕਰਨਾ ਚਾਹੁੰਦਾ ਐਨ ਆਰ I ਭਰਾਵਾਂ ਦਾ ਬਹੁਤ ਬਹੁਤ, ਜਿਹੜਾ ਤੁਸੀਂ ਇੰਨਾ ਹਰੇਕ ਸਾਲ ਸਾਥ ਦਿੰਦੇ ਆ। ਜਾਗਰਣ, ਸਾਡੇ ਜਾਗਰਣ ਵੀ ਬਹੁਤ ਵਧੀਆ ਹੁੰਦਾ ਇੱਥੇ, ਉੱਥੇ ਵੀ ਬਹੁਤ ਸਾਥ ਦਿੰਦੇ ਆ, ਇੱਥੇ ਮੇਲੇ ਵੀ ਬਹੁਤ ਸਾਥ ਦਿੰਦੇ ਆ। Thank you N R I ਭਰਾਵਾਂ ਦਾ ਬਹੁਤ ਬਹੁਤ।
ਢਾਬੇ ਤੋਂ, ਹਵੇਲੀ ਤੋਂ, ਢਾਬੇ ਤੋਂ। ਇੱਥੇ ਜਿੰਨੀਆਂ ਭੈਣਾਂ ਬੈਠੀਆਂ, ਸਾਰੀਆਂ ਚੁੱਲ੍ਹੇ ਤੇ ਪਕਾਉਣਾ ਜਾਣਦੀਆਂ ਨੇ, ਜ਼ੋਰਦਾਰ ਤਾੜੀ ਲਾ ਦਿਓ। ਬੇੜਾ ਬਹਿ ਗਿਆ ਚੰਡੀਗੜ੍ਹ ਵਾਲੇ। ਉੱਥੇ ਅੱਜ ਕੱਲ ਖਾਣਾ ਘਰੇ ਨਹੀਂ ਪੱਕਦਾ, ਆਨਲਾਈਨ ਜ਼ੋਮੈਟੋ, ਸਵੀਗੀ, ਇਹ ਬਿਮਾਰੀਆਂ ਜੜ੍ਹਾਂ 'ਚ ਬਹਿ ਗਈਆਂ। ਮੈਨੂੰ ਲੱਗਦਾ ਮੈਨੂੰ ਇਹਨਾਂ ਨੇ ਕਾਗਜ਼ ਪੱਤਰ ਭੇਜ ਦੇਣੇ ਜ਼ੋਮੈਟੋ ਵਾਲਿਆਂ ਨੇ ਵੀ ਇਹ ਸਾਡੇ ਕੰਮ ਤੇ ਕਾਟ ਮਾਰ ਰਹੇ ਆ। ਪਰ ਸੱਚ ਜਾਣਿਓ, ਪਹਿਲਾਂ ਬਜ਼ੁਰਗਾਂ ਦੀ ਉਮਰ ਲੰਬੀ ਕਿਉਂ ਸੀ? ਕਿਉਂਕਿ ਘਰ ਦਾ ਖਾਣਾ ਸੀ, ਸਵਸਥ ਖਾਣਾ ਸੀ, ਸਾਫ਼ ਖਾਣਾ ਸੀ। ਜੇ ਉੱਦਾਂ ਦੇਖਿਆ ਜਾਵੇ, ਜਦੋਂ ਚੁੱਲ੍ਹੇ ਤੇ ਕੋਈ ਵੀ ਚੀਜ਼ ਪੱਕਦੀ ਹੈ ਤਾਂ ਉਹਦੇ ਅੰਦਰ ਕੋਈ ਵੀ ਐਸੀਆਂ ਜਿਹੜੀਆਂ ਵੀ ਬਿਮਾਰੀਆਂ ਹੁੰਦੀਆਂ ਨੇ ਕੋਈ, ਉਹ ਦੂਰ ਹੋ ਜਾਂਦੀ ਹੈ। ਤੇ ਗੈਸ ਤਾਂ ਵੈਸੇ ਹੀ ਇੱਕ ਬਿਮਾਰੀ ਦਾ ਘਰ ਹੈ, ਭਾਵੇਂ ਆਪਣੇ ਘਰੇ ਵੀ ਗੈਸ ਤੇ ਪੱਕਦਾ, ਪਰ ਜਿੰਨਾ ਹੋ ਸਕੇ ਆਪਦੇ ਇਲਾਕੇ ਲਈ ਤਾੜੀ ਮਾਰੋ। ਤੇਰੇ ਘਰ ਦਾ ਖਾਣਾ ਆਵੇ ਢਾਬੇ ਤੋਂ, ਤੇਰੇ ਘਰ ਦਾ ਖਾਣਾ ਆਵੇ ਹੋਟਲ ਤੋਂ, ਢਾਬੇ ਤੋਂ, ਤੂੰ ਚੁੱਲ੍ਹੇ ਤੇ ਆਪ ਪਕਾ ਕੇ ਖਾ ਨਹੀਂ ਸਕਦੀ। ਸਾਡੀ ਗੱਡੀ ਕਦੇ ਵੀ ਤੇ ਆ ਨਹੀਂ ਸਕਦੀ ਓ।
ਬੜੀ ਸੋਹਣੀ ਨਾਲ ਤਾਂ ਗੱਡੀ ਮਸਾਂ ਹੀ ਮੁੜਦੀ ਏ। ਕਿਹਦੇ ਨਾਲ ਮਿੱਟੀ ਹੋ ਕੇ ਰੋਟੀ ਜੁੜਦੀ ਏ। ਬੜੀ ਸੋਹਣੀ ਨਾਲ ਤਾਂ ਗੱਡੀ ਮਸਾਂ ਹੀ ਮੁੜਦੀ ਏ। ਗੱਡੀ ਮਸਾਂ ਹੀ ਮੁੜਦੀ ਏ। ਅਸੀਂ ਤਾਂ ਪੱਖੀਆਂ ਝੱਲ ਕੇ ਰਾਤਾਂ, ਅਸੀਂ ਤਾਂ ਪੱਖੀਆਂ ਝੱਲ ਕੇ ਰਾਤਾਂ ਕੱਟ ਲਈਏ। ਅਸੀਂ ਤਾਂ ਪੱਖੀਆਂ ਝੱਲ ਕੇ ਰਾਤਾਂ ਕੱਟ ਲਈਏ, ਕੱਟ ਲਈਏ। ਅਸੀਂ ਤਾਂ ਪੱਖੀਆਂ ਝੱਲ ਕੇ ਰਾਤਾਂ ਕੱਟ ਲਈਏ। ਏਸੀ ਬਾਝੋਂ ਤੈਨੂੰ ਨੀਂਦਰ ਆ ਨਹੀਂ ਸਕਦੀ। ਸਾਡੀ ਗੱਡੀ ਕਦੇ ਵੀ ਤੇ ਆ ਨਹੀਂ ਸਕਦੀ। ਇਸ਼ਕ ਤੇਰੇ ਨੂੰ ਸਾਰੀ ਜ਼ਿੰਦਗੀ ਚੇਤੇ ਰੱਖਾਂਗੇ, ਇਹ ਵੀ ਵਾਅਦਾ ਕਿਸੇ ਨੂੰ ਤੇਰਾ ਨਾਮ ਨਹੀਂ ਦੱਸਾਂਗੇ। ਇਸ਼ਕ ਤੇਰੇ ਨੂੰ ਸਾਰੀ, ਆਪਣਾ ਆਪ ਤੂੰ ਸਾਡੇ ਲਈ ਬਦਲਾ ਨਹੀਂ ਸਕਦੀ। ਸਾਡੀ ਗੱਡੀ ਕਦੇ ਵੀ ਤੇ ਆ ਨਹੀਂ ਸਕਦੀ। ਨਹੀਂ ਸੁਣ ਪਟਿਆਲੇ ਵਾਲੀਏ, ਛੱਡ ਦੇ ਖੈੜਾ ਪੇਂਡੂ ਦਾ।
ਬਾਬਾ ਮੀਆਂ ਮਾਮਲੀ ਜੀ, ਪਿੰਡ ਕਾਕੜ ਕਲਾਂ, ਜ਼ਿਲ੍ਹਾ ਜਲੰਧਰ, ਉੱਥੋਂ ਦੇ ਨਗਰ ਨਿਵਾਸੀ, ਸਮੂਹ ਕਮੇਟੀ ਮੈਂਬਰ ਸਾਹਿਬਾਨ।
ਫੁੱਲ ਸਰੋਂ ਦੇ ਕੇਰਣ ਦੀ ਚੱਕੀ ਜ਼ਿੰਮੇਵਾਰੀ ਇਹ ਨਾ ਔਖੀ ਮਰਜ਼ੀ ਦੇ ਨਾਲ ਚੂਹੇ ਨਾਲ ਵੀ ਔਖੀ ਐ। ਉਹ ਸੌਖੇ ਜੱਟ ਨੂੰ ਔਖਾ ਕਰਕੇ ਹੁਣ ਤਾਂ ਕਹਿ ਦੇ ਸੌਖੀ ਐ। ਛੱਡ ਕੇ ਆ ਗਈ ਫੇਰ ਸਾਹਮਣੇ ਕੁੜੀ ਕੁੜੇ। ਸਾਧੂ ਦੀ ਕਮਾਈ। ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ, ਸਦਾ ਚੜੇ ਰਹਿੰਦੇ, ਸਦਾ ਚੜੇ ਰਹਿੰਦੇ ਨਾਮ ਵਾਲੀ ਵੇਲੇ। ਸਾਧੂ ਦੀ ਕਮਾਈ। ਸਾਧਨਾ ਪੈਂਦਾ ਏ ਗੁਰਬਾਣੀ ਸਾਧ ਮਨ ਦੀ ਅਖੀਰ ਨੂੰ। ਗੁਰਬਾਣੀ ਸਾਧ ਮਨ ਦੀ ਅਖੀਰ ਨੂੰ। ਗੁਰਬਾਣੀ ਸਾਧ ਮਨ ਦੀ ਅਖੀਰ ਨੂੰ। ਕਾਲ ਜੋੜਿਆਂ ਚ, ਕਾਲ ਜੋੜਿਆਂ ਚ ਸਾਧੂ ਦੀ ਕਮਾਈ।